ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! MLA ਅਮੋਲਕ ਸਿੰਘ ਜਿੰਦਾਬਾਦ!
ਸਭ ਤੋਂ ਪਹਿਲਾਂ ਤਾਂ ਵਧਾਈਆਂ ਤੁਹਾਨੂੰ, ਲੁਧਿਆਣਾ ਦੀ ਜਿਮਨੀ ਚੋਣ ਤੁਸੀਂ ਜਿੱਤੀ ਹੈ। ਇਹ ਵੀ ਸੁਣਿਆ ਕਿ ਗੁਜਰਾਤ ਵਿੱਚ ਵੀ ਆਮ ਆਦਮੀ ਪਾਰਟੀ ਨੇ ਖਾਤਾ ਖੋਲ੍ਹਿਆ। ਕੀ ਪ੍ਰਤੀਕਿਰਿਆ ਤੁਹਾਡੀ?
ਦੇਖੋ, ਲੋਕਾਂ ਨੇ ਜਿਹੜੇ ਸਾਡੇ 3 ਸਾਲਾਂ ਦੇ ਕੰਮ ਕੀਤੇ ਆ, ਉਹਨਾਂ ਨੂੰ ਮੁੱਖ ਰੱਖਦੇ ਹੋਏ, ਉਹਨਾਂ ਨੂੰ ਸਾਡੀ ਵਿਚਾਰਧਾਰਾ, ਸਾਡੇ ਕੀਤੇ ਹੋਏ ਕੰਮਾਂ ਤੇ ਅੱਜ ਉਹਨਾਂ ਨੇ ਜਿਹੜੀ ਮੋਹਰ ਲਾਤੀ ਹੈ। ਸੋ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਜਿਹੜਾ 1.5 ਸਾਲ ਹੋਰ ਪਿਆ, 1.75 ਸਾਲ ਸਰਕਾਰ ਦੇ, ਇਸੇ ਤਰ੍ਹਾਂ ਹੀ ਜਿਹੜੇ ਕੰਮ ਕੀਤੇ ਜਾਣਗੇ। ਤੇ ਮੈਂ ਤੁਹਾਡੇ ਜ਼ਰੀਏ ਲੁਧਿਆਣਾ ਵਾਸੀਆਂ ਨੂੰ, ਇਕੱਲੇ ਇਕੱਲੇ ਵਰਕਰ ਨੂੰ ਜਿਨ੍ਹਾਂ ਨੇ ਉੱਥੇ ਕੰਮ ਕੀਤਾ, ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਜੀ ਨੂੰ, ਅਮਨ ਅਰੋੜਾ ਜੀ ਨੂੰ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ ਸਾਰਿਆਂ ਨੂੰ ਇਹੀ ਕਹਿਣਾ, ਆਓ ਸਾਰੇ ਪੰਜਾਬ ਨੂੰ, ਆਓ ਸਾਰੇ ਰਲ ਮਿਲ ਕੇ ਜਿਹੜਾ ਇਹ ਕੰਮ ਕਰ ਰਹੀ ਆ ਆਮ ਆਦਮੀ ਪਾਰਟੀ ਚੰਗਾ ਨਸ਼ਿਆਂ ਦੇ ਵਿਰੁੱਧ ਜਾਂ ਸਿਹਤ ਸਹੂਲਤਾਂ, ਸਿੱਖਿਆ ਦੇ ਲਈ, ਆਓ ਸਾਰੇ ਰਲ ਮਿਲ ਕੇ ਉਹਦਾ ਉਤਸ਼ਾਹ ਵਧਾਈਏ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਆਪਣਾ ਸੁਖਾਲਾ ਹੋ ਸਕੇ।
ਅੱਛਾ, ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਮਨੀ ਚੋਣ ਕੋਈ ਹਕੂਮਤ ਸੱਤਾਧਾਰੀ ਧਿਰ ਜਿਹੜੀ ਉਹ ਜਿੱਤਦੀ ਨਹੀਂ, ਲੁੱਟਦੀ ਹੈ।
ਲੁੱਟਦੀ।
ਤਾਂ ਤੁਸੀਂ ਕੀ ਕੀਤਾ ਹੈ?
ਦੇਖੋ, ਇਹ ਜਦੋਂ ਕੋਈ ਹਾਰਦਾ ਹੈ, ਤਾਂ ਹਾਰਨ ਤੋਂ ਬਾਅਦ ਅਗਲੇ ਦਾ ਕੋਈ ਬਹਾਨਾ ਨਾ ਮਿਲੇ ਤਾਂ ਉਹਨੇ ਇਹੀ ਕਹਿਣਾ ਹੁੰਦਾ। ਮੈਂ ਤੁਹਾਨੂੰ ਵੈਸੇ ਇੱਕ ਐਗਜ਼ਾਮਪਲ, ਲਾਈਵ ਅੱਜ ਦੀ ਐਗਜ਼ਾਮਪਲ ਦੇ ਦਿੰਦਾ। ਜੇ ਕਿਸੇ ਨੂੰ ਐਂ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਹੁੰਦਿਆਂ ਐਂ ਕਰਕੇ ਜਾਂ ਲੁੱਟੀ ਆ ਜਾਂ ਇਹ ਚੋਣ ਜਿੱਤੀ ਆ, ਹੁਣ ਗੁਜਰਾਤ ਦੇ ਵਿੱਚ ਤਾਂ ਮੋਦੀ ਦਾ ਘਰ ਆ, ਉੱਥੇ ਅਸੀਂ ਦੂਣੀਆਂ ਵੋਟਾਂ ਨਾਲ ਜਿੱਤੇ ਹਾਂ, ਜਿੱਥੇ ਜਿੰਨੀਆਂ ਇੱਥੇ ਪਈਆਂ ਉਦੋਂ ਦੂਣੀਆਂ। ਸੋ ਕਹਿਣ ਦਾ ਮਤਲਬ ਇਹ ਆ ਵੀ ਉਹਨਾਂ ਨਾਲੋਂ ਵੱਡਾ ਤਾਂ ਕੋਈ ਨਹੀਂ ਹੈਗਾ ਗਾ। ਪ੍ਰਧਾਨ ਮੰਤਰੀ ਆਪਣੇ, ਉਹਨਾਂ ਦਾ ਘਰ ਆ ਉਹ। ਉੱਥੇ ਆਮ ਆਦਮੀ ਪਾਰਟੀ ਨੇ ਜਿਹੜਾ ਜਾ ਕੇ ਉਹਨਾਂ ਨੂੰ ਹਰਾਇਆ। ਸੋ ਕਹਿਣ ਦਾ ਮਤਲਬ ਇਹ ਆ, ਜਿਹੜੀ ਜਿੱਤ ਆ ਉਹਨੂੰ ਜਿੱਤ ਮੰਨਣਾ ਚਾਹੀਦਾ ਬੰਦੇ ਦੀ, ਤੇ ਜੇ ਕੋਈ ਹਾਰ ਜੇ ਤਾਂ ਉਹਨੂੰ ਹਾਰ ਮੰਨ ਲੈਣੀ ਚਾਹੀਦੀ ਹੈ। ਅੱਗੇ ਵਾਸਤੇ ਕੰਮ ਕਰਨਾ ਚਾਹੀਦਾ ਤਕੜੇ ਹੋ ਕੇ, ਹਾਰ ਨੂੰ ਕਬੂਲਣਾ ਚਾਹੀਦਾ।
ਮਤਲਬ ਤੁਹਾਡਾ ਕਹਿਣਾ ਹੈ ਕਿ ਪਿਛਲੇ 3 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਜੋ ਕੁਝ ਕੀਤਾ ਹੈ, ਲੁਧਿਆਣਾ ਵਾਲਿਆਂ ਨੇ ਤੇ ਮੋਹਰ ਲਾਈ ਹੈ।
ਬਿਲਕੁਲ, ਉਹਦੇ ਤੇ ਮੋਹਰ ਲਾਈ ਆ। ਆਉਣ ਵਾਲੇ ਸਮੇਂ 'ਚ ਵੀ ਦੇਖੋ, ਵਿਰੋਧੀਆਂ ਨੇ ਹਮੇਸ਼ਾ ਹੀ ਵਿਰੋਧ ਕਰਦੇ ਰਹਿਣਾ। ਉਹਨਾਂ ਨੇ ਕਹਿੰਦੇ ਰਹਿਣਾ ਵੀ ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਇਉਂ ਕੀਤਾ, ਤਾਂ ਕਰਕੇ ਜਿੱਤੇ ਆ, ਇਹਨਾਂ ਨੇ ਧੱਕਾ ਕੀਤਾ, ABCD, ਉਹਨਾਂ ਨੇ ਕਹਿੰਦੇ ਹੀ ਰਹਿਣਾ। ਤੇ ਅਸੀਂ ਇਹ ਕਹਿੰਦੇ ਰਹਿਣਾ ਵੀ ਅਸੀਂ ਆਪਦਾ ਕੰਮ ਵਿਖਾ ਰਹੇ ਹਾਂ ਤੁਹਾਨੂੰ, ਜੇ ਸਾਡਾ ਕੰਮ ਕੀਤਾ ਤਾਂ ਸਾਨੂੰ ਵੋਟ ਪਾਇਓ। ਮੈਂ ਤੁਹਾਨੂੰ ਵੀ ਇਹ ਕਹਿੰਦਾ, ਮੈਂ 2027 'ਚ ਜਦੋਂ ਅਸੀਂ ਇਲੈਕਸ਼ਨ ਕੰਪੇਨ ਕਰਨ ਜਾਵਾਂਗੇ, ਮੈਂ ਇਹ ਕਹਿ ਕੇ ਵੋਟ ਮੰਗੂੰਗਾ। ਹੁਣ ਤਾਂ ਚਲੋ ਕੋਈ ਕਹਿ ਦੂਗਾ ਵੀ ਸਰਕਾਰ ਆ, ਉਦੋਂ ਤਾਂ ਸਾਰਿਆਂ ਵਾਸਤੇ ਬਰਾਬਰ ਹੀ ਹੋਊਗਾ ਨਾ। ਇਹ ਕਹਿ ਕੇ ਵੋਟ ਮੰਗੂਗਾ, ਜੇ ਕੰਮ ਕੀਤਾ ਤਾਂ ਵੋਟ ਪਾਓ ਭਾਈ, ਜੇ ਨਹੀਂ ਤੁਹਾਨੂੰ ਲੱਗਦਾ ਮੈਂ ਕੀਤਾ ਤਾਂ ਫਿਰ ਨਾ ਪਾਇਓ।
ਅੱਛਾ, ਜੇ ਵੋਟਾਂ ਕੰਮ ਦੇ ਆਧਾਰ ਤੇ ਮੰਗੀਆਂ ਜਾ ਰਹੀਆਂ ਸੀ, ਫਿਰ ਉਹ ਜਿਹੜੇ ਸੂਟ ਵੰਡਣ ਦੀਆਂ ਗੱਲਾਂ, ਕਿੱਟਾਂ ਵੰਡਣ ਦੀਆਂ ਗੱਲਾਂ, ਜਮੈਟਰੀ ਬਾਕਸ ਵੰਡਣ ਦੀਆਂ ਗੱਲਾਂ, ਅਨਾਜ ਵੰਡਣ ਦੀਆਂ ਗੱਲਾਂ ਆਈਆਂ, ਉਹ ਕਿਉਂ, ਉਹਦੀ ਲੋੜ ਕਿਉਂ ਪਈ?
ਦੇਖੋ, ਇਹ ਗੱਲਾਂ ਹੁੰਦੀਆਂ ਗੀਆਂ। ਕਿਸੇ ਦੀ ਕੋਈ ਕੰਪਲੇਂਟ ਇਸ ਬਾਰੇ ਆਈ ਹੋਵੇ ਥਾਣੇ ਕਚਹਿਰੀ ਜਾਂ ਕਿਸੇ ਵੀ ਥਾਂ ਦੇ ਵਿੱਚ, ਪਾਰਟੀ ਨੇ ਕੰਮ ਦੇ ਆਧਾਰ ਤੇ ਵੋਟ ਮੰਗੀ ਹੈ।
ਵਿਰੋਧੀਆਂ ਦੇ ਕੋਲੇ ਕੋਈ ਹੋਰ ਹੱਲ ਹੈ ਨਹੀਂਗਾ ਆਪਦੀ ਹਾਰ ਨੂੰ ਬਚਾਉਣ ਦਾ, ਮਤਲਬ ਇਹ ਕਹਿਣ ਦਾ ਵੀ ਅਸੀਂ ਹਾਰੇ ਕਿਉਂ ਆ। ਉਹਨਾਂ ਨੇ ਹੁਣ ਕੋਈ ਨਾ ਕੋਈ ਗੱਲ ਤਾਂ ਕਹਿਣੀ ਹੈ ਨਾ।
ਹੂੰ
ਸੋ ਮੈਨੂੰ ਇਹ ਦੱਸੋ ਵੀ ਇਦੋਂ ਪਹਿਲਾਂ ਜਦੋਂ ਜਿਮਨੀ ਚੋਣਾਂ ਹੁੰਦੀਆਂ ਰਹੀਆਂ, ਕੀ ਕੁਝ ਨਹੀਂ ਹੁੰਦਾ ਰਿਹਾ?
ਹੂੰ
ਠੀਕ ਹੈ, ਸਾਡੇ ਵੇਲੇ ਕੋਈ ਲੜਾਈ ਨਹੀਂ ਹੋਈ, ਕਿਸੇ ਦਾ ਕੋਈ ਨਿੱਜੀ ਨੁਕਸਾਨ ਨਹੀਂ ਹੋਇਆ, ਸ਼ਾਂਤੀਪੂਰਵਕ ਢੰਗ ਨਾਲ ਪੋਲਿੰਗ ਹੋਈ ਹੈ। ਜੇ ਕਿਸੇ ਨੂੰ ਐਂ ਲੱਗਦਾ ਵੀ ਹੈ ਵੀ ਫਲਾਨੇ ਬੰਦੇ ਨੇ ਆਹ ਵੰਡਿਆ ਜਾਂ ਉਹ ਵੰਡਿਆ ਗਾ, ਵੋਟ ਤਾਂ ਬੰਦੇ ਨੇ ਅੰਦਰ ਜਾ ਕੇ ਬਟਨ ਦੱਬਣਾ ਨਾ, ਉਹ ਤਾਂ ਉਹਨੇ ਆਪਦੇ ਮੱਤ ਦਾ ਦਾਨ ਕਰਨਾ ਨਾ।
ਜੀ। ਹੂੰ
ਜੇ ਕਿਸੇ ਨੇ ਕਿਸੇ ਤੋਂ ਕੁਛ ਲਿਆ ਵੀ ਹੋਊਗਾ। ਆ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਜਦੋਂ, ਅਸੀਂ ਤਾਂ ਇੰਨੇ ਜੋਗੇ ਹੈ ਵੀ ਨਹੀਂ ਸੀ ਕਿਸੇ ਨੂੰ ਕੁਛ ਵੰਡ ਦਈਏ।
ਹੂੰ
ਬਥੇਰਿਆਂ ਨੇ ਪੈਸੇ ਵੰਡੇ, ਬਥੇਰਾ ਕੁਝ ਦਿੱਤਾ, ਪਰ ਵੋਟ ਤਾਂ ਫਿਰ ਵੀ ਲੋਕਾਂ ਨੇ ਸਾਨੂੰ ਪਾਈ ਹੈ ਨਾ।
ਹੂੰ
ਸੋ ਵੋਟ ਤਾਂ ਅੰਦਰ ਜਾ ਕੇ ਆਪ ਹੀ ਨੱਪਣੀ ਹੈ ਨਾ, ਜੇ ਕਿਸੇ ਨੇ ਕੁਝ ਦਿੱਤਾ, ਪਰ ਲੋਕ ਪਿਆਰ ਕਰਦੇ ਆ ਤਾਂ ਹੀ ਪਾਈ।
ਹੂੰ
ਐਂ ਤਾਂ ਜਿੱਤਿਆ ਵੀ ਨਹੀਂ ਜਾ ਸਕਦਾ ਇੰਨੇ ਵੱਡੇ ਮਾਰਜਨ ਨਾਲ, ਜਿੱਥੇ 90,000 ਦੀ ਪੋਲਿੰਗ ਹੋਈ ਹੋਵੇ ਸਿਰਫ 50% ਤੇ 10,000 ਦਾ ਮਾਰਜਨ ਆ ਜਾਏ।
ਜੀ। ਹੂੰ। ਅੱਛਾ, ਸਿਰਫ 50% ਪੋਲਿੰਗ ਹੋਣਾ, ਇਹਦੇ ਕੀ ਰੀਜ਼ਨ ਮੰਨਦੇ ਹੋ?
ਵੇਖੋ, ਗਰਮੀ ਬਹੁਤ ਸੀਗੀ ਇਲੈਕਸ਼ਨ ਵਾਲੇ ਦਿਨ, ਤੇ ਕੁਛ ਕੁ ਜਿਹੜੇ ਉੱਥੋਂ ਲੋਕ ਨੇ ਉਹ ਕੰਮਾਂ ਕਾਰਾਂ 'ਚ ਬਹੁਤ ਵਿਅਸਤ ਰਹਿੰਦੇ ਆ, ਸੋ ਉਹਨਾਂ ਕਾਰਨਾਂ ਕਰਕੇ ਜਿਹੜੀ ਪੋਲਿੰਗ ਘੱਟ ਹੋਈ ਸੀ।
ਜੀ। ਅੱਛਾ, ਹੁਣ ਅਗਲੀ ਅਗਲੀ ਤਿਆਰੀ ਜਿਹੜੀ ਹੈ, ਕਿਉਂਕਿ ਲੋਕ ਇਹ ਕਹਿੰਦੇ ਸੁਣਾਈ ਦਿੰਦੇ ਆ ਕਿ ਇਹ ਕਿੱਦਾਂ ਦੀ ਸਰਕਾਰ ਹੈ, 1.5 ਸਾਲ ਚੋਣਾਂ 'ਚ ਰਹਿ ਗਿਆ, ਅਜੇ ਤੱਕ ਸਰਕਾਰ ਕੋਈ ਚੋਣਾਂ ਦੀ ਤਿਆਰੀ 'ਚ ਨਜ਼ਰ ਨਹੀਂ ਆਉਂਦੀ।
ਹੂੰ ਹੂੰ ਤਿਆਰੀ ਤਾਂ ਸਾਡੀ ਤਾਂ ਤਿਆਰੀ ਹੈ ਜੀ, ਭਾਵੇਂ ਅੱਜ ਕਰਾ ਲੈਣ ਚੋਣਾਂ।
ਜੀ।
ਸਾਡੀ ਵੇਖੋ, ਸਾਡੀ ਤਿਆਰੀ ਜਿਹੜੀ ਹੈਗੀ ਆ ਲੋਕਾਂ ਦੇ ਕੀਤੇ ਹੋਏ ਕੰਮਾਂ ਨੂੰ ਉਜਾਗਰ ਕਰਨ ਦੀ ਆ, ਦੱਸਣ ਦੀ ਆ। ਤੇ ਜਿਹਨੇ ਕੰਮ ਕੀਤੇ ਆ ਉਹਨੂੰ ਚੋਣਾਂ ਦਾ ਕੋਈ ਫਿਕਰ ਨਹੀਂ, ਭਾਵੇਂ ਅੱਜ ਹੋਵੇ ਤੇ ਭਾਵੇਂ 2 ਸਾਲਾਂ ਨੂੰ।
ਜੀ।
ਜਿਹਨੇ ਜਾ ਕੇ ਸਿਰਫ ਇੰਨਾ ਹੀ ਕਹਿਣਾ ਨਾ ਵੀ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾ ਦਿਓ, ਉਹਦੀ ਤਾਂ ਤਿਆਰੀ ਹੁੰਦੀ ਹੈ।
ਹੂੰ।
ਸਾਡੀ ਤਿਆਰੀ ਆ, ਤਿਆਰ ਬਰ ਤਿਆਰ ਆ, ਜਦੋਂ ਮਰਜ਼ੀ ਆ।
ਅੱਛਾ, ਇੰਨੀ ਕੁ ਗੱਲ ਦੱਸਣ ਲਈ ਪੂਰੇ ਪੰਜਾਬ ਦੇ ਸਾਰੇ ਵਿਧਾਇਕ, ਸਾਰੇ ਚੇਅਰਮੈਨ, ਲਾਮ ਲਸ਼ਕਰ ਪੂਰੇ ਦਾ ਪੂਰਾ, ਸਾਰਾ ਮੰਤਰੀ ਮੰਡਲ ਲੁਧਿਆਣੇ ਵਿੱਚ ਜਾਣ ਦੀ ਕੀ ਲੋੜ ਪੈ ਗਈ?
ਹੂੰ
ਇਕੱਲੇ ਲੁਧਿਆਣੇ ਵਾਲੇ ਨਹੀਂ ਦੱਸ ਸਕਦੇ ਸੀ?
ਵੇਖੋ, ਜਦੋਂ ਬਾਈ ਇਲੈਕਸ਼ਨ ਹੁੰਦੀ ਹੈ ਨਾ, ਬਾਈ ਇਲੈਕਸ਼ਨ ਦੇ ਵਿੱਚ ਹਰ ਪਾਰਟੀਆਂ ਆਪਦਾ ਆਪਦਾ ਜਿਹੜਾ ਚੋਣ ਪ੍ਰਚਾਰ ਕਰਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ, ਇੱਕ ਢਾਂਚੇ ਨੂੰ ਨਿਯੁਕਤ ਕਰਦੀ।
ਜੀ।
ਉਵੇਂ ਸਾਡਾ ਵੀ ਕੀਤਾ, ਕਾਂਗਰਸ ਨੇ ਵੀ ਕੀਤਾ ਸੀ, ਬੀਜੇਪੀ ਨੇ ਵੀ ਕੀਤਾ ਸੀ।
ਹੂੰ ਹੂੰ।
ਬੀਜੇਪੀ ਦੇ ਤਾਂ ਦੋ ਦੋ ਮੁੱਖ ਮੰਤਰੀ ਉੱਥੇ ਆਏ। ਸੋ ਚੋਣ ਪ੍ਰਚਾਰ ਹੈ, ਕੋਈ ਵੀ ਕਿਸੇ ਵੀ ਤਰੀਕੇ ਕਰ ਸਕਦਾ, ਚੋਣ ਪ੍ਰਚਾਰ ਤਾਂ ਕਰਨਾ ਹੀ ਹੈ।
ਮਤਲਬ ਜੀਵਨੀ ਚੋਣ ਮੁੱਛ ਦਾ ਸਵਾਲ ਵੀ ਹੁੰਦੀ ਹੈ ਨਾ।
ਨਹੀਂ, ਜਿੰਨੀ ਚੋਣ ਮੁੱਛ ਦਾ ਸਵਾਲ ਹੁੰਦੀ ਹੋਵੇ ਤਾਂ ਫਿਰ ਮੈਨੂੰ ਲੱਗਦਾ ਵੀ ਜਿਵੇਂ ਪੁਰਾਣੀਆਂ ਸਰਕਾਰਾਂ ਕਰਦੀਆਂ ਰਹੀਆਂ, ਵੀ ਵੋਟਾਂ ਹੀ ਨਹੀਂ ਪਾਉਣ ਦੇਣੀਆਂ।
ਜੀ। ਹੂੰ ਹੂੰ
ਆਹ ਦਿੱਲੀ 'ਚ ਅਸੀਂ ਗਏ ਸੀਗੇ ਐਤਕੀ, ਬੀਜੇਪੀ ਵਾਲਿਆਂ ਨੇ ਆਪਦੇ ਜਾਣੇ ਮੁੱਛ ਦਾ ਸਵਾਲ ਹੀ ਬਣਾਇਆ ਸੀ, ਲੋਕਾਂ ਨੂੰ ਵੋਟਾਂ ਹੀ ਨਹੀਂ ਪਾਉਣ ਦਿੱਤੀਆਂ।
ਜੀ ਜੀ।
ਅਸੀਂ ਕਿਸੇ ਨੂੰ ਵੋਟ ਪਾਉਣ ਵਾਸਤੇ ਰੋਕਿਆ ਹੀ ਨਹੀਂ।
ਹੂੰ ਹੂੰ ਹੂੰ
ਕਿਤੇ ਬੈਰੀਕੇਟਿੰਗ ਕਰਤੀ, ਸ਼ਰੇਆਮ ਚੱਲਿਆ ਉੱਥੇ ਸਿਸਟਮ, 8000 ਵੋਟ ਕੱਟਤੀ ਤੇ 8000 ਨਵੀਂ ਬਣਾਤੀ।
ਹੂੰ ਹੂੰ।
ਮਤਲਬ ਇਸ ਤਰ੍ਹਾਂ ਦੀ ਕੋਈ ਤਰੀਕੇ ਦੀ ਧਾਂਦਲੀ ਨਹੀਂ ਹੋਈ, ਲੋਕਾਂ ਨੇ ਵੋਟਾਂ ਪਾਈਆਂ ਆਪਦੀ ਮਰਜ਼ੀ ਨਾਲ।
ਚਲੋ ਅਮੋਲਕ ਜੀ, ਚੋਣਾਂ ਦੀ ਨੌਬਤ ਇੱਕ ਬਹੁਤ ਦੁਖਦਾਈ ਕਾਰਨ ਕਰਕੇ ਆਈ ਕਿ ਉੱਥੋਂ ਦਾ ਜਿਹੜਾ ਸਿਟਿੰਗ ਵਿਧਾਇਕ ਸੀ ਉਹਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਚੋਣਾਂ ਕਰਾਉਣ ਦੀ ਨੌਬਤ ਆ ਗਈ।
ਹੂੰ ਬਿਲਕੁਲ।
ਲੇਕਿਨ ਜਦੋਂ ਦਾ ਉਮੀਦਵਾਰ ਐਲਾਨ ਕੀਤਾ ਗਿਆ, ਉਸੇ ਵੇਲੇ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਇੱਕ ਲੰਬੀ ਗੇਮ ਹੈ।
ਹੂੰ
ਮਿਸਟਰ ਕੇਜਰੀਵਾਲ ਜਿਹੜੇ ਦਿੱਲੀ ਤੋਂ ਵਿਹਲੇ ਹੋ ਗਏ ਨੇ, ਲੋਕ ਕਹਿੰਦੇ ਉਹ ਰਾਜ ਸਭਾ 'ਚ ਜਾਣਾ ਚਾਹੁੰਦੇ ਵਾਇਆ ਪੰਜਾਬ।
ਹੂੰ
ਤਾਂ ਇਸੇ ਕਰਕੇ ਉਹ ਇੱਕ ਸੀਟ ਖਾਲੀ ਕਰਕੇ ਉਮੀਦਵਾਰ ਬਣਾ ਕੇ ਹੁਣ ਇਹ ਸਾਰਾ ਰਸਤਾ ਬਣਾਇਆ ਜਾ ਰਿਹਾ ਹੈ। ਹੁਣ ਸਿਚੁਏਸ਼ਨ ਕੀ ਹੈ?
ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਹੁਣੇ, ਕਿਹੜਾ ਵੀ ਬੰਦਾ ਰਾਜ ਸਭਾ 'ਚ ਜਾਊਗਾ ਇਹ ਮੈਨੂੰ ਨਹੀਂ ਪਤਾ। ਉਹ ਸਾਡੀ PAC committee ਤੈਅ ਕਰਦੀ ਹੈ, ਪਰ ਤੁਹਾਡੇ ਮਾਧਿਅਮ ਤੋਂ ਮੈਂ ਦੱਸ ਦਿੰਦਾ ਵੀ ਕੇਜਰੀਵਾਲ ਸਾਹਿਬ ਨਹੀਂ ਜਾਂਦੇ।
ਉਹਨਾਂ ਬਿਆਨ ਵੀ ਆ ਗਿਆ ਜੀ, ਦਿਖਾ ਦਿਓ ਕੇਜਰੀਵਾਲ ਸਾਹਿਬ ਦਾ।
ਚਲੋ, ਵੈਰੀ ਗੁੱਡ। ਚਲੋ, ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੇਜਰੀਵਾਲ ਸਾਹਿਬ ਨਹੀਂ ਜਾਂਦੇ। ਅੱਜ ਮੈਨੂੰ ਕੋਈ ਦੱਸ ਰਿਹਾ ਸੀ, ਮੈਨੂੰ ਪਤਾ ਨਹੀਂਗਾ, ਤੇ ਉਹ ਕਹਿੰਦੇ ਵੀ ਕਿਸੇ ਨੇ ਉਹਨਾਂ ਨੂੰ ਪੁੱਛ ਲਿਆ ਵੀ ਤੁਸੀਂ ਰਾਜ ਸਭਾ, ਕਹਿੰਦਾ ਤੁਸੀਂ ਤਾਂ ਮੈਨੂੰ ਪੰਜ ਸੱਤ ਵਾਰੀ ਭੇਜਤਾ ਵੈਸੇ ਗੱਲਾਂ ਗੱਲਾਂ 'ਚ ਅਖਬਾਰਾਂ 'ਚ, ਪਰ ਮੈਂ ਨਹੀਂ ਜਾ ਰਿਹਾ, ਤੇ ਸਾਡੀ PAC committee ਤੈਅ ਕਰੂਗੀ, ਮੈਂ ਨਹੀਂ ਜਾ ਰਿਹਾ। ਸੋ ਇਹ ਵੀ ਵਿਰੋਧੀਆਂ ਦਾ ਜਿਹੜਾ ਗੱਪ ਸੀਗਾ ਸ਼ੁਰੂ ਤੋਂ ਚੱਲਦਾ ਆ ਰਿਹਾ, ਇਲੈਕਸ਼ਨ ਦੇ ਦਿਨ ਤੋਂ ਹੀ, ਜਦੋਂ ਦੀ ਸੰਜੀਵ ਅਰੋੜਾ ਜੀ ਨੂੰ ਐਲਾਨ ਕੀਤਾ ਵੀ ਕੇਜਰੀਵਾਲ ਸਾਹਿਬ ਨੇ ਜਾਣਾ, ਸੋ ਉਹ ਵੀ ਉਹਨਾਂ ਨੇ ਨਕਾਰਤਾ। ਸੋ
ਵੈਸੇ ਇਸ ਤੇ ਕਿੰਨਾ ਕੁ ਯਕੀਨ ਕਰੀਏ, ਕਿਉਂਕਿ ਸਿਆਸਤ ਬਾਰੇ ਕਿਸੇ ਨੇ ਬੜਾ ਖੂਬਸੂਰਤ ਕਿਹਾ ਕਿ सियासत की अलग एक ज़ुबान होती है, लिखा हुआ इनकार तो इकरार बड़ी है।
ਦੇਖੋ, ਇਹ ਸਿਆਸਤ ਫਿਰ ਹੈ ਤਾਂ ਸਿਆਸਤ ਹੀ ਹੈ ਜੀ, ਆਫਟਰ ਆਲ ਅਖੀਰ ਤੇ ਤਾਂ। ਬਟ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕੇਜਰੀਵਾਲ ਸਾਹਿਬ ਨੇ ਜੋ ਕਿਹਾ ਉਹਦੀ ਗੱਲ ਤੋਂ ਆਪਦੀ ਤੋਂ ਭੱਜੇ, ਤੇ ਨਾ ਹੀ ਉਹ ਭੱਜਣਗੇ ਕਦੇ ਵੀ, ਇਹ ਹੋ ਹੀ ਨਹੀਂ ਸਕਦਾ। ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਗਰੰਟੀਆਂ ਦਿੱਤੀਆਂ, ਵਾਅਦੇ ਕੀਤੇ, ਸਾਰੇ ਪੂਰੇ ਕੀਤੇ ਆ ਦਿੱਲੀ ਦੇ ਵਿੱਚ ਉਹਨਾਂ ਨੇ, ਔਰ ਇੱਥੇ ਪੰਜਾਬ 'ਚ ਵੀ ਅਸੀਂ ਕਰ ਰਹੇ ਹਾਂ ਮਾਨ ਸਾਹਿਬ ਦੀ ਅਗਵਾਈ 'ਚ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।